ਪੈਨਸ਼ਨਰਜ਼ ਯੂਨੀਅਨ ਫਗਵਾੜਾ ਦੇ ਸਮੂਹ ਅਹੁਦੇਦਾਰਾਂ ਦੀ ਮਹੀਨਾਵਾਰ ਵਿਸ਼ੇਸ਼ ਮੀਟਿੰਗ ਨਗਰ ਨਿਗਮ ਫਗਵਾੜਾ ਦੀ ਪਾਰਕ ਵਿਖੇ ਹੋਈ, ਜਿਸ ਵਿੱਚ ਪਾਵਰਕਾਮ ਅਤੇ ਟਰਾਂਸਕੋ ਦੇ ਮੁਲਾਜ਼ਮਾਂ ਨੇ ਹਿੱਸਾ ਲਿਆ। ਇਸ ਮੌਕੇ ਜਿੱਥੇ ਸਮੂਹ ਮੈਂਬਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਆਗੂਆਂ ਨੇ ਕਿਹਾ ਕਿ ਜੋ ਦੋ ਪੁਆਇੰਟ ਉਨਾਹਠ ਨਾਲ ਜਿਹੜੇ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਮੁਲਾਜ਼ਮ ਰਿਟਾਇਰ ਹੋਏ ਸਨ, ਉਸ ਸੰਬੰਧੀ ਵੀ ਵਿਚਾਰ ਚਰਚਾ ਕੀਤੀ ਗਈ ਹੈ। ਉਹਨਾਂ ਨਾਲ ਹੀ ਕਿਹਾ ਕਿ ਦੋ ਸੌ ਰੁਪਏ ਜੋ ਟੈਕਸ ਕੱਟਿਆ ਜਾ ਰਿਹਾ ਹੈ, ਉਸ ਨੂੰ ਫੌਰੀ ਤੌਰ ਤੇ ਬੰਦ ਕੀਤਾ ਜਾਵੇ। ਉਹਨਾਂ ਕਿਹਾ ਕਿ ਅਗਰ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਬਿਨਾਂ ਸ਼ਰਤ ਲਾਗੂ ਨਾ ਕੀਤਾ ਗਿਆ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
General meeting pension union pension union ਆਪਣਾ ਟਰਾਂਸਕੋ ਤੇ ਪਾਵਰਕਾਮ ਦੀ ਹੋਈ, ਜਿਹਦੇ ਵਿੱਚ ਵਿਚ- ਵਿਸ਼ੇਸ਼ ਵ- ਵਿਚਾਰ ਚਰਚਾ ਕੀਤੀ ਗਈ ਕੰਮਾਂ ਕਾਰਾਂ ਬਾਰੇ ਔਰ ਬਾਕੀ ਜਿਹੜੇ ਮਤਲਬ ਕਿ ਦੋ ਪੁਆਇੰਟ ਉਨਾਹਠ ਦੇ ਨਾਲ ਜਿਹੜਾ ਮ- ਆਪਣਾ ਅ, ਆਪਣਾ ਜਿਹੜਾ ਇੱਕ ਇੱਕ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਦੇ ਬਾਰੇ ਵੀ ਵਿਚਾਰ ਚਰਚਾ ਕੀਤੀ ਗਈ ਔਰ ਮੈਨੇਜਮੈਂਟ ਤੋਂ ਮੰਗ ਕੀਤੀ ਗਈ ਵੀ ਉਹ ਜਿਹੜਾ ਸ- ਸ- ਲਾਗੂ ਕੀਤਾ ਜਾਵੇ ਤੇ ਦੋ ਸੌ ਰੁਪਈਆ ਜਿਹੜਾ ਟੈਕਸ ਕੱਟ ਹੁੰਦਾ, ਉਹ ਵੀ ਫੌਰੀ ਤੌਰ ਤੇ ਬੰਦ ਕੀਤਾ ਜਾਵੇ ਤੇ ਹੋਰ ਵੀ ਸਾਡੀਆਂ ਜਿਹੜੀਆਂ ਪੈਨਸ਼ਨਾਂ ਦੀਆਂ ਰਹਿੰਦੀਆਂ ਮੰਗਾਂ ਹਨ, ਉਹ ਜਲਦੀ ਤੋਂ ਜਲਦੀ ਲਾਗੂ ਕੀਤੀਆਂ ਜਾਣ। ਜੇ ਨਾ ਕੀਤੀਆਂ ਤੇ ਆਉਣ ਵਾਲੇ ਜਿਹੜੇ ਸੰਘਰਸ਼ ਜਿਹੜੇ ਆ, ਹੋਰ ਵੀ ਤਿੱਖੇ ਕੀਤੇ ਜਾਣਗੇ, ਜਿਹਦੀ ਜ਼ਿੰਮੇਵਾਰੀ ਮੈਨੇਜਮੈਂਟ ਦੀ ਔਰ ਪੰਜਾਬ ਸਰਕਾਰ ਦੀ ਹੋਊਗੀ।
ਰੂਟੀਨ ਵਾਈਜ਼ ਮੰਥਲੀ ਜਿਹੜੀ ਪੈਨਸ਼ਨ ਯੂਨੀਅਨ ਦੀ ਜਿਹੜੀ ਮੀਟਿੰਗ ਹੋਈ, ਜਿਹਦੇ ਵਿੱਚ ਪਾਵਰਕਾਮ ਤੇ ਟਰਾਂਸਕੋ ਯੂਨੀਅਨ ਦੇ EMPLOYEES ਇਕੱਠੇ ਹੋਏ। ਉਹਨਾਂ ਵੱਲੋਂ ਜੋ ਅੱਜ ਜੋ ਸੈਂਟਰ ਸਰਕਾਰ ਆ, ਉਹਦੇ ਵੱਲੋਂ ਜਿਹੜਾ ਡੀਏ ਆ, ਉਹ ਪੰਜਾਹ ਪਰਸੈਂਟ ਜਿਹੜਾ ਆਪਣੇ ਕਰਮਚਾਰੀਆਂ ਨੂੰ, EMPLOYEE ਨੂੰ ਦਿੱਤਾ ਗਿਆ ਆ ਤੇ ਬਾਕੀ ਜਿਹੜੀਆਂ ਸਟੇਟਾਂ ਆ, ਉਹਨਾਂ ਵੱਲੋਂ ਵੀ ਉਹ ਲਾਗੂ ਕਰ ਦਿੱਤਾ ਗਿਆ, ਪਰ ਪੰਜਾਬ ਜੋ ਸਰਕਾਰ ਆ, ਇਹਨਾਂ ਵੱਲੋਂ ਜਿਹੜਾ ਘੱਟੋ ਘੱਟ ਬਾਰਾਂ ਪਰਸੈਂਟ ਜਿਹੜਾ ਡੀਏ ਆ, ਹਾਲੇ ਵੀ ਜਿਹੜਾ ਇਹ ਆਪਣੇ EMPLOYEE ਨੂੰ ਔਰ ਪੈਨਸ਼ਨਰਜ਼ ਨੂੰ ਨਹੀਂ ਦਿੱਤਾ ਗਿਆ। ਉਸ ਸੰਬੰਧੀ ਗੱਲਬਾਤ ਕੀਤੀ ਗਈ ਤੇ ਉਸ ਬਾਰੇ ਅੱਗੋਂ ਜੋ ਸੰਘਰਸ਼, ਕਿਉਂਕਿ ਆ ਜੋ ਹੈਗੀਆਂ ਚੋਣਾਂ ਜਿਹੜਾ ਜਿਹੜੀਆਂ ਹੈਗੀਆਂ ਚੱਲਦੀਆਂ, ਉਹਦੇ ਕਾਰਨ ਕੁਛ ਜਿਹੜਾ ਹੈਗਾ ਡਿਲੇ ਹੈ ਔਰ ਉਸ ਤੋਂ ਅੱਗੇ ਜਿਹੜੇ ਆ ਉਹ ਸੰਘਰਸ਼ ਦੇ ਬਾਰੇ ਉਹ ਗੱਲਬਾਤ ਕੀਤੀ ਗਈ। ਔਰ ਹੋਰ ਜਿਹੜੇ ਮਸਲੇ ਹੈ, ਚਾਹੇ ਉਹ ਦੋ ਪੁਆਇੰਟ ਉਨਾਹਠ ਦਾ ਜਿਹੜਾ ਮਲਟੀਪਲਾਈ ਫੈਕਟਰ ਆ, ਜਿਹੜਾ ਜਿਹੜਾ ਘੱਟ ਮਿਲ ਰਿਹਾ ਆ ਪੈਨਸ਼ਨਰਜ਼ ਨੂੰ, ਉਹਦੇ ਬਾਰੇ ਗੱਲ ਕੀਤੀ ਗਈ ਤੇ ਜਿਹੜਾ ਜੋ ਵੀ ਧੱਕੇਸ਼ਾਹੀ ਜਿਹੜੀ ਆ EMPLOYEE ਦੇ ਨਾਲ ਔਰ ਪੈਨਸ਼ਨਰ ਦੇ ਨਾਲ ਜਿਹੜੀ ਹੈਗੀ ਆ, ਇਹ ਸਰਕਾਰ ਵੱਲੋਂ ਅ, ਕਿ ਜਿਹੜੀ ਆ ਉਹ ਕ- ਕੀਤੀ ਜਾ ਜਾ ਰਹੀ ਆ।